ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ 'ਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ। ਜੀ ਹਾਂ, ਅੱਜ ਜਲੰਧਰ ਤੇ ਪਠਾਨਕੋਟ ਹਾਈਵੇ ਦੇ ਉੱਤੇ ਜੋ ਹੈ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਜਿਸ 'ਚ ਇੱਕ ਟਿੱਪਰ ਜੋ ਹੈ ਬੇਕਾਬੂ ਹੋ ਜਾਂਦਾ, ਉਸ ਦੀ ਲਪੇਟ 'ਚ ਤਿੰਨ ਗੱਡੀਆਂ ਆ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਚਾਰ ਵਾਹਨ ਜਿਹੜੇ ਨੇ ਨੁਕਸਾਨੇ ਗਏ ਨੇ ਤੇ ਨੈਸ਼ਨਲ ਹਾਈਵੇ ਵੀ ਕਾਫੀ ਸਮੇਂ ਤੱਕ ਪ੍ਰਭਾਵਿਤ ਰਿਹਾ। ਤਾਂ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਤੇ ਟਾਂਡਾ ਨਜ਼ਦੀਕ ਅੱਡਾ ਖੁੱਡਾ ਨੇੜੇ ਅੱਜ ਸਵੇਰੇ ਤੜਕਸਾਰ ਵਾਪਰੇ ਹਾਦਸੇ ਵਿੱਚ ਚਾਰ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਤੇ ਕੁਝ ਸਮੇਂ ਲਈ ਰਾਸ਼ਟਰੀ ਮਾਰਗ ਤੇ ਟ੍ਰੈਫਿਕ ਵੀ ਪ੍ਰਭਾਵਿਤ ਰਿਹਾ। ਜਾਣਕਾਰੀ ਮੁਤਾਬਿਕ ਜਲੰਧਰ ਤੋਂ ਪਠਾਨਕੋਟ ਜਾ ਰਹੇ ਦੋ ਟਿੱਪਰਾਂ ਚੋਂ ਇੱਕ ਅਚਾਨਕ ਹੀ ਬੇਕਾਬੂ ਹੋ ਗਿਆ ਤੇ ਦੂਸਰੇ ਟਿੱਪਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜੋ ਕਿ ਰਾਸ਼ਟਰੀ ਮਾਰਗ ਤੇ ਜਾ ਰਹੀ ਇੰਡੀਗੋ ਕਾਰ ਉੱਪਰ ਪਲਟ ਗਿਆ। ਇਹਨਾਂ ਟਿੱਪਰਾਂ ਵਿੱਚ ਜਲੰਧਰ ਤੋਂ ਪਠਾਨਕੋਟ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਵੀ ਟਕਰਾ ਗਈ। ਗਨੀਮਤ ਇਹ ਰਹੀ ਕਿ ਬੱਸ ਵਿੱਚ ਸਵਾਰ ਸਵਾਰੀਆਂ ਤੇ ਇੰਡੀਗੋ ਕਾਰ ਸਵਾਰੀਆਂ ਦਾ ਬਚਾਅ ਹੋ ਗਿਆ। ਇੱਕ ਟਿੱਪਰ ਚਾਲਕ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਸਰਕਾਰੀ ਹਸਪਤਾਲ ਟਾਂਡਾ ਪਹੁੰਚਾਇਆ। ਉੱਥੇ ਹੀ ਰਾਸ਼ਟਰੀ ਮਾਰਗ ਤੇ ਟ੍ਰੈਫਿਕ ਨੂੰ ਵੀ ਬਹਾਲ ਕਰਵਾਇਆ ਗਿਆ। ਇਸ ਸੰਬੰਧੀ ਟਾਂਡਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਹਾਦਸਾਗ੍ਰਸਤ ਵਾਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ।
ਐਕਸੀਡੈਂਟ ਦਾ ਕਾਰਨ ਹੈ ਜੀ, ਮੈਂ ਸਵਾਰੀ ਚੁੱਕ ਕੇ ਤੁਰ ਚੱਲਿਆ ਸੀਗਾ ਅਜੇ, ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਮੇਰੇ ਬਰਾਬਰ ਇੱਕ, ਉਹ ਮੈਨੂੰ ਕ੍ਰਾਸ ਕਰ ਰਹੀ ਸੀਗੀ। ਮੈਂ ਆਪਦੀ ਲਾਈਨ 'ਚ ਜਾ ਰਿਹਾ ਸੀ ਅਜੇ 30-35 ਸਪੀਡ ਸੀ, ਉਧਰੋਂ ਗੱਡੀ ਆਈ ਆਊਟ ਆਫ ਕੰਟਰੋਲ ਹੋ ਕੇ, ਉਹਨੇ ਆ ਕੇ ਪਹਿਲਾਂ ਇਹਨੂੰ ਟੱਕਰ ਮਾਰੀ, ਫਿਰ ਮੇਰੀ ਬੱਸ 'ਚ ਵੱਜੀ।
कौन सी गाड़ी आपकी?
ये 1109 है जी।
एक्सीडेंट का कारण क्या हुआ?
सर, ब्रेक फेल हो गई, स्टीयरिंग निकल गई।
ਕਰੀਬ ਤੇ ਸਾਨੂੰ ਫੋਨ ਰਾਹਗੀਰ ਨੇ ਫੋਨ ਕੀਤਾ ਜੀ ਕੋਈ ਖੁੱਡੇ ਦੇ ਲਾਗੇ ਕੋਈ ਵਾਹਨ ਟਕਰਾ ਗਏ ਆ ਜੀ, ਗੱਡੀਆਂ 'ਚ ਗੱਡੀਆਂ ਵੱਜ ਗਈਆਂ ਜੀ। ਜਦੋਂ ਅਸੀਂ ਇੱਥੇ ਆਏ ਤਾਂ ਚਾਰ ਗੱਡੀਆਂ ਦਾ ਟੱਕਰਾ ਹੋਇਆ ਸੀਗਾ ਜੀ ਆਪਸ ਵਿੱਚ। ਜਦੋਂ ਅਸੀਂ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ, ਤਾਂ ਡਰਾਈਵਰ ਕਹਿੰਦਾ ਜੀ ਮੀਂਹ ਪੈਂਦਾ ਸੀਗਾ, ਮੀਂਹ ਦੇ ਵਿੱਚ ਮੈਨੂੰ ਕੋਈ ਪਤਾ ਨਹੀਂ ਚੱਲਿਆ ਵੀ ਕੀ ਹੋ ਗਿਆ ਜੀ, ਜਾਂ ਮੇਰੇ ਤੋਂ ਸਟੀਅਰਿੰਗ ਘੁੰਮ ਗਿਆ ਜੀ। ਮੈਂ ਇੱਧਰ ਨੂੰ ਖਾਲੀ ਜਗ੍ਹਾ ਦੇਖੀ, ਖਾਲੀ ਜਗ੍ਹਾ ਦੀ ਵਜ੍ਹਾ ਨਾਲ ਮੈਂ ਇੱਧਰ ਨੂੰ ਮੋੜ ਦਿੱਤੀ ਜੀ। ਉੱਧਰੋਂ ਆਪਣੇ ਟਾਂਡੇ ਵੱਲ ਤੋਂ ਕੈਂਟਰ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਿਆ ਜੀ। ਕਾਰ ਆਲਰੇਡੀ ਪਹਿਲੇ ਖੜੀ ਸੀਗੀ ਜੀ ਉੱਥੇ, ਉਹ ਕੈਂਟਰ ਟਰੱਕ ਕਾਰ ਦੇ ਉੱਤੇ ਪੈ ਗਿਆ ਜੀ। ਪਿੱਛੇ ਰੋਡਵੇਜ਼ ਦੀ ਬੱਸ ਆਉਂਦੀ, ਜਦੋਂ ਰੋਡਵੇਜ਼ ਦੀ ਬੱਸ ਨੇ ਦੇਖਿਆ ਕਿ ਕੈਂਟਰ ਗੱਡੀਆਂ ਆਪਸ ਵਿੱਚ ਵੱਜ ਗਈਆਂ, ਉਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਥੋੜੀ ਜਿਹੀ ਉਹ ਤੋਂ ਗੱਡੀ ਜਿਹੜੀ ਹੈ ਕੈਂਟਰ ਦੇ ਨਾਲ ਟਕਰਾ ਗਈ ਪਿੱਛੇ ਡਾਲੇ ਦੇ ਨਾਲ, ਜਿਹੜਾ ਕਿ ਕਿਸੇ ਨੂੰ ਵੀ ਕੋਈ ਚੋਟ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਫਸਟ ਏਡ ਦੇ ਕੇ ਦੋ ਨੂੰ ਹਸਪੀਟਲ ਟਾਂਡੇ ਪਹੁੰਚਾਇਆ ਤੇ ਉਹਨਾਂ ਨੂੰ ਫਸਟ ਏਡ ਦੇ ਕੇ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਜੀ?
ਚਾਰ ਗੱਡੀਆਂ ਲੱਗੀਆਂ।
ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ 'ਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ। ਜੀ ਹਾਂ, ਅੱਜ ਜਲੰਧਰ ਤੇ ਪਠਾਨਕੋਟ ਹਾਈਵੇ ਦੇ ਉੱਤੇ ਜੋ ਹੈ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਜਿਸ 'ਚ ਇੱਕ ਟਿੱਪਰ ਜੋ ਹੈ ਬੇਕਾਬੂ ਹੋ ਜਾਂਦਾ, ਉਸ ਦੀ ਲਪੇਟ 'ਚ ਤਿੰਨ ਗੱਡੀਆਂ ਆ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਚਾਰ ਵਾਹਨ ਜਿਹੜੇ ਨੇ ਨੁਕਸਾਨੇ ਗਏ ਨੇ ਤੇ ਨੈਸ਼ਨਲ ਹਾਈਵੇ ਵੀ ਕਾਫੀ ਸਮੇਂ ਤੱਕ ਪ੍ਰਭਾਵਿਤ ਰਿਹਾ। ਤਾਂ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਤੇ ਟਾਂਡਾ ਨਜ਼ਦੀਕ ਅੱਡਾ ਖੁੱਡਾ ਨੇੜੇ ਅੱਜ ਸਵੇਰੇ ਤੜਕਸਾਰ ਵਾਪਰੇ ਹਾਦਸੇ ਵਿੱਚ ਚਾਰ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਤੇ ਕੁਝ ਸਮੇਂ ਲਈ ਰਾਸ਼ਟਰੀ ਮਾਰਗ ਤੇ ਟ੍ਰੈਫਿਕ ਵੀ ਪ੍ਰਭਾਵਿਤ ਰਿਹਾ। ਜਾਣਕਾਰੀ ਮੁਤਾਬਿਕ ਜਲੰਧਰ ਤੋਂ ਪਠਾਨਕੋਟ ਜਾ ਰਹੇ ਦੋ ਟਿੱਪਰਾਂ ਚੋਂ ਇੱਕ ਅਚਾਨਕ ਹੀ ਬੇਕਾਬੂ ਹੋ ਗਿਆ ਤੇ ਦੂਸਰੇ ਟਿੱਪਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜੋ ਕਿ ਰਾਸ਼ਟਰੀ ਮਾਰਗ ਤੇ ਜਾ ਰਹੀ ਇੰਡੀਗੋ ਕਾਰ ਉੱਪਰ ਪਲਟ ਗਿਆ। ਇਹਨਾਂ ਟਿੱਪਰਾਂ ਵਿੱਚ ਜਲੰਧਰ ਤੋਂ ਪਠਾਨਕੋਟ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਵੀ ਟਕਰਾ ਗਈ। ਗਨੀਮਤ ਇਹ ਰਹੀ ਕਿ ਬੱਸ ਵਿੱਚ ਸਵਾਰ ਸਵਾਰੀਆਂ ਤੇ ਇੰਡੀਗੋ ਕਾਰ ਸਵਾਰੀਆਂ ਦਾ ਬਚਾਅ ਹੋ ਗਿਆ। ਇੱਕ ਟਿੱਪਰ ਚਾਲਕ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਸਰਕਾਰੀ ਹਸਪਤਾਲ ਟਾਂਡਾ ਪਹੁੰਚਾਇਆ। ਉੱਥੇ ਹੀ ਰਾਸ਼ਟਰੀ ਮਾਰਗ ਤੇ ਟ੍ਰੈਫਿਕ ਨੂੰ ਵੀ ਬਹਾਲ ਕਰਵਾਇਆ ਗਿਆ। ਇਸ ਸੰਬੰਧੀ ਟਾਂਡਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਹਾਦਸਾਗ੍ਰਸਤ ਵਾਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ।
ਐਕਸੀਡੈਂਟ ਦਾ ਕਾਰਨ ਹੈ ਜੀ, ਮੈਂ ਸਵਾਰੀ ਚੁੱਕ ਕੇ ਤੁਰ ਚੱਲਿਆ ਸੀਗਾ ਅਜੇ, ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਮੇਰੇ ਬਰਾਬਰ ਇੱਕ, ਉਹ ਮੈਨੂੰ ਕ੍ਰਾਸ ਕਰ ਰਹੀ ਸੀਗੀ। ਮੈਂ ਆਪਦੀ ਲਾਈਨ 'ਚ ਜਾ ਰਿਹਾ ਸੀ ਅਜੇ 30 35 ਸਪੀਡ ਸੀ, ਉਧਰੋਂ ਗੱਡੀ ਆਈ ਆਊਟ ਆਫ ਕੰਟਰੋਲ ਹੋ ਕੇ, ਉਹਨੇ ਆ ਕੇ ਪਹਿਲਾਂ ਇਹਨੂੰ ਟੱਕਰ ਮਾਰੀ, ਫਿਰ ਮੇਰੀ ਬੱਸ 'ਚ ਵੱਜੀ।
कौन सी गाड़ी आपकी है?
ये 1109 है जी।
एक्सीडेंट का कारण क्या हुआ?
सर, ब्रेक फेल हो गई सर, स्टीयरिंग का रोड निकल गई।
ਕਰੀਬ ਤੇ ਸਾਨੂੰ ਫੋਨ ਰਾਹਗੀਰ ਨੇ ਫੋਨ ਕੀਤਾ ਜੀ, ਕੋਈ ਖੁੱਡੇ ਦੇ ਲਾਗੇ ਕੋਈ ਵਾਹਨ ਟਕਰਾ ਗਏ ਆ ਜੀ, ਗੱਡੀਆਂ 'ਚ ਗੱਡੀਆਂ ਵੱਜ ਗਈਆਂ ਜੀ। ਜਦੋਂ ਅਸੀਂ ਇੱਥੇ ਆਏ ਤਾਂ ਚਾਰ ਗੱਡੀਆਂ ਦਾ ਟੱਕਰਾ ਹੋਇਆ ਸੀਗਾ ਜੀ ਆਪਸ ਵਿੱਚ। ਜਦੋਂ ਅਸੀਂ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ, ਤਾਂ ਡਰਾਈਵਰ ਕਹਿੰਦਾ ਜੀ ਮੀਂਹ ਪੈਂਦਾ ਸੀਗਾ, ਮੀਂਹ ਦੇ ਵਿੱਚ ਮੈਨੂੰ ਕੋਈ ਪਤਾ ਨਹੀਂ ਚੱਲਿਆ ਵੀ ਕੀ ਹੋ ਗਿਆ ਜੀ, ਜਾਂ ਮੇਰੇ ਤੋਂ ਸਟੀਅਰਿੰਗ ਘੁੰਮ ਗਿਆ ਜੀ। ਮੈਂ ਇੱਧਰ ਨੂੰ ਖਾਲੀ ਜਗ੍ਹਾ ਦੇਖੀ, ਖਾਲੀ ਜਗ੍ਹਾ ਦੀ ਵਜ੍ਹਾ ਨਾਲ ਮੈਂ ਇੱਧਰ ਨੂੰ ਮੋੜ ਦਿੱਤੀ ਜੀ। ਉੱਧਰੋਂ ਆਪਣੇ ਟਾਂਡੇ ਵੱਲ ਤੋਂ ਕੈਂਟਰ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਿਆ ਜੀ। ਕਾਰ ਆਲਰੇਡੀ ਪਹਿਲੇ ਖੜੀ ਸੀਗੀ ਜੀ ਉੱਥੇ, ਉਹ ਕੈਂਟਰ ਟਰੱਕ ਕਾਰ ਦੇ ਉੱਤੇ ਪੈ ਗਿਆ ਜੀ। ਪਿੱਛੇ ਰੋਡਵੇਜ ਦੀ ਬੱਸ ਆਉਂਦੀ, ਜਦੋਂ ਰੋਡਵੇਜ ਦੀ ਬੱਸ ਨੇ ਦੇਖਿਆ ਕਿ ਕੈਂਟਰ ਆਪ ਗੱਡੀਆਂ ਆਪਸ ਵਿੱਚ ਵੱਜ ਗਈਆਂ, ਉਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਥੋੜ੍ਹੀ ਜਿਹੀ ਉਤੋਂ ਗੱਡੀ ਜਿਹੜੀ ਹੈ ਕੈਂਟਰ ਦੇ ਨਾਲ ਟਕਰਾ ਗਈ ਪਿੱਛੇ ਡਾਲੇ ਦੇ ਨਾਲ, ਜਿਹੜਾ ਕਿ ਕਿਸੇ ਨੂੰ ਵੀ ਕੋਈ ਚੋਟ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਫਸਟ ਏਡ ਦੇ ਕੇ ਦੋ ਨੂੰ ਹਸਪੀਟਲ ਟਾਂਡੇ ਪਹੁੰਚਾਇਆ ਤੇ ਉਹਨਾਂ ਨੂੰ ਫਸਟ ਏਡ ਦੇ ਕੇ ਤੇ ਚਾਰ ਗੱਡੀਆਂ ਲੱਗੀਆਂ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਜੀ?